ਪਿੰਡ ਝਨੇਰੀ ਦੇ ਵਿੱਚ ਬੈਠਾ ਮੈਂ, ਘੁਮਾਣ ਸਾਹਿਬ ਦੇ ਕੋਲੇ ਬੈਠਾ। ਇਹ ਘੁਮਾਣ ਸਾਹਿਬ ਮੇਰੇ ਲਈ ਇੱਕ ਪ੍ਰਾਪਤੀ ਆ। ਇਹ ਬੰਦਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਮੀਲ ਪੱਥਰ ਆ ਸੱਜਣੋ, ਮੀਲ ਪੱਥਰ। ਮੀਲ ਪੱਥਰ ਕਿਉਂ ਆ? ਕਿਉਂਕਿ ਇਹ ਸੱਜਣ ਉਹ ਆ ਜਿਹੜੇ ਬੰਦੇ ਨੇ ਭੋਰਾ ਕੁ ਬੱਚੇ ਦੀ ਇੰਟਰਵਿਊ ਤੇ ਤੇ ਮੇਰੇ ਬੋਲਾਂ ਤੇ ਵਿਸ਼ਵਾਸ ਕਰਕੇ ਪੈਸਾ ਖਰਚਿਆ, ਸੌਫਟਵੇਅਰ ਖਰੀਦਿਆ। ਪਰ ਉਹ ਸੌਫਟਵੇਅਰ ਦੀ ਸਭ ਤੋਂ ਕਮਾਲ ਚੀਜ਼ ਦਿਖਾਵਾਂ ਤੁਹਾਨੂੰ, ਇੱਕ ਹੀ ਦਿਖਾਉਣ ਲੱਗਿਆ ਸਿੰਪਲ। ਆਹ ਫੋਟੋ ਆਪਣੇ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਆ, ਜਿਹੜੀ ਕਢਾਈ ਤੇ ਆ। ਦੇਖਣ ਨੂੰ ਪੇਂਟਿੰਗ ਲੱਗਦੀ ਹੋਊਗੀ ਤੁਹਾਨੂੰ, ਪਰ ਅਸਲ ਦੇ ਵਿੱਚ ਇਹ ਸੂਈ ਧਾਗੇ ਨਾਲ ਬਣੀ ਹੋਈ ਸੱਜਣੋ, ਇਹ ਕਢਾਈ ਹੋਈ ਵੀ ਆ, ਫਰੇਮ ਕੀਤੀ ਹੋਈ ਆ ਬਾਈ ਹੁਣਾਂ ਨੇ। ਤੇ ਆਪਾਂ ਅੱਜ ਗੱਲਬਾਤ ਕਰਦੇ ਆ। ਅਸਲ ਦੇ ਵਿੱਚ ਗੱਲ ਇਹ ਆ ਕਿ ਗੱਲ ਮਸ਼ੀਨਰੀ 'ਚ ਵੀ ਨਹੀਂ ਦਮ ਹੁੰਦਾ, ਦਮ ਚਲਾਉਣ ਵਾਲੇ 'ਚ ਹੁੰਦਾ। ਸਾਨੂੰ ਇਹ ਬੰਦਾ ਹੀਰਾ ਟੱਕਰ ਗਿਆ, ਜਿਹੜੇ ਬੰਦੇ ਨੇ ਸਾਡੇ ਬੱਚੇ ਦਾ ਵੀ ਨਾਂ ਕਰ ਦੇਣਾ, ਆਪ ਤਾਂ ਇਹ ਬੰਦਾ ਨੈਕਸਟ ਲੈਵਲ ਆ। ਘੁਮਾਣ ਸਾਹਿਬ,
ਹਾਂਜੀ
ਸੌਫਟਵੇਅਰ ਦੀ ਗੱਲ ਬਾਅਦ ਚ ਕਰੂੰ, ਕਿਉਂਕਿ ਉਹ ਤਾਂ ਸੌਫਟਵੇਅਰ ਤਾਂ ਫਿਰ ਸਾਡੀ ਐਡ ਹੋ ਜੂਗੀ।
ਹਾਂਜੀ ਜ਼ਰੂਰ,
ਪਹਿਲਾਂ ਤੁਹਾਡੀ ਕਰਨੀ ਹੈ, ਕਿਉਂਕਿ ਤੁਹਾਡੀ ਐਡ ਕਰਨਾ ਹੈ ਅਸਲ ਦੇ ਵਿੱਚ। ਨੰਬਰ ਵੀ ਇਹਨਾਂ ਦਾ ਹੀ ਦੇਊਂਗਾ। ਇਹ ਬੰਦੇ ਐਡੇ ਤਕੜੇ ਡਿਜ਼ਾਈਨ ਆ, ਮਤਲਬ ਕੱਪੜੇ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਕਰ ਸਕਦੇ। ਕਿਹੋ ਜਿਹੇ ਡਿਜ਼ਾਈਨ ਤਿਆਰ ਕਰ ਦਿੰਦੇ ਆ? ਜਿਹੜਾ ਨਵਾਂ ਸੌਫਟਵੇਅਰ ਆ, ਉਹ 'ਚੋਂ ਕਿਹੋ ਕਿਹੋ ਜਿਹੇ ਡਿਜ਼ਾਈਨ ਤਿਆਰ ਕਰਦੇ?
ਜਿਹੋ ਜਿਹਾ ਮਰਜ਼ੀ ਕਰਾ ਲਓ ਬਾਈ।
ਮਾੜਾ ਜਿਹਾ ਦਿਖਾਓਗੇ ਸਾਨੂੰ
ਸਕਰੀਨ, ਹਾਂ ਦਿਖਾਣਾ, ਸਕਰੀਨ ਸ਼ਾਟ ਲਓ, ਆਪਣੇ ਕੋਲੇ ਭੇਜੋ, ਆਪਾਂ ਉਦੋਂ ਦਾ ਤਿਆਰ ਕਰਕੇ ਦੇ ਦਾਂਗੇ ਸੌਫਟਵੇਅਰ 'ਚ।
ਜੀ? ਸਕਰੀਨਸ਼ਾਟ ਲਓ, ਭੇਜੋ, ਡਿਜ਼ਾਈਨ ਤਿਆਰ।
ਭੇਜੋ ਅਤੇ ਡਿਜ਼ਾਇਨ ਤਿਆਰ ਲਓ।
ਪ੍ਰੀਤ, ਇੱਧਰਲੇ ਪਾਸੇ ਦੀ ਆਈ।
ਹਾਂਜੀ ਵੀਰ, ਆਹ ਦੇਖੋ ਖੁਦ ਆਪਣੇ ਡਿਜ਼ਾਇਨ ਤਿਆਰ ਕੀਤੇ ਹੋਏ ਨੇ,
ਜਿਵੇਂ ਸਪੋਜ਼ ਕਰ ਲਓ ਵੀ ਆਹ ਡਿਜ਼ਾਈਨ ਤੁਹਾਡੇ ਕੋਲੇ ਆਇਆ ਹੋਇਆ ਆਇਆ ਹੋਇਆ ਹਾਂਜੀ, ਇਹਦਾ ਤੁਸੀਂ ਆਹ ਫੁੱਲ ਦਾ ਡਿਜ਼ਾਈਨ ਚੱਕਣਾ, ਕਿਵੇਂ ਚੱਕੋਗੇ?
ਆਇਆ ਹੋਇਆ, ਇਹਨੂੰ ਆਪਾਂ ਤਿਆਰ ਕਰ ਰਹੇ ਸੀਗੇ।
ਇਹ ਆਹ ਤੁਸੀਂ ਇਹਨੂੰ ਮਾਰਕ ਕਰ ਲਿਆ
ਇਹ ਮਾਰ ਕਰ ਲੈਣਾ ਉਹਨੂੰ ਵੀਰੇ,
ਜੀ। ਅੱਛਾ ਜੀ, ਲਓ ਜੀ, ਉਹਨੇ ਡਿਜ਼ਾਈਨ ਬਣਾਤਾ।
ਇਹ ਬਣ ਗਿਆ, ਠੀਕ ਆ। ਉਹਨੇ ਡਿਜ਼ਾਇਨ ਬਣਾਤਾ। ਹੁਣ ਜਿੱਦਾਂ ਮਰਜ਼ੀ ਆਪਾਂ ਕਰ ਲਈ ਇਹਨੂੰ, ਫੁੱਲ ਬਣਾਉਣਾ, ਟਰੇਸ ਕਰਨਾ, ਸਾਰਾ ਕੁਝ ਹੋ ਜੂਗਾ ਇੱਥੋਂ।
ਅੱਛਾ ਇਹ ਜੀ, ਮਾੜਾ ਜਿਹਾ ਕਰਿਓ, ਹੋਰ ਹੋਰ ਦਿਖਾਇਓ।
ਠੀਕ ਆ। ਆਹ ਕੋਈ ਫੋਟੋਆਂ ਕੀਤੀਆਂ ਨੇ ਆਪਣੀਆਂ,
ਮਤਲਬ ਇਹ ਕਿਸੇ ਵੀ ਡਿਜ਼ਾਈਨ ਨੂੰ, ਆਹ ਦੇਖੋ, ਆਹ ਬਣਿਆ ਪਿਆ ਇੱਧਰ, ਆਹ ਬਣਿਆ ਪਿਆ ਪ੍ਰੀਤ, ਆਪਣੇ ਸਰਦਾਰ ਵਾਲਾ ਡਿਜ਼ਾਈਨ।
ਜਿੱਦਾਂ ਦੇਖੋ ਇਹ ਆਪਣੇ ਸੰਤ ਜੀ ਨੇ, ਆਹ ਦੇਖੋ ਆਹ ਫੋਟੋ ਸੀਗੀ।
ਆ ਆਹ ਦੇਖੋ, ਆਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਇੱਕ ਬਜ਼ੁਰਗ ਦੀ ਵੀ ਕਿਸੇ ਦੀ ਬਣਾਈ ਸੀ
ਹਾਂ ਦੇਖੋ ਆਹ ਦੋ ਬਣੇ ਨੇ, ਇੱਕ ਇਹ ਆ ਜੀ, ਇਹ ਟਰੇਸ ਕੀਤੀ ਹੋਈ ਆ, ਇੱਕ ਜੇ ਆ।
ਜੀ। ਲਓ ਜੀ, ਹੋਰ ਵੀ ਕਿਸੇ ਵੀ ਫੋਟੋ ਦਾ ਆ ਆ ਆ ਖਾਲਸਾ ਰਾਜ, ਆਹ ਕਰਿਓ ਮਾੜਾ ਜ਼ੂਮ ਆਊਟ ਕਰਿਓ।
ਆਹ ਦੇਖੋ
ਆਹ ਲਓ ਜੀ। ਅੱਛਾ, ਤੁਹਾਡੇ ਕੋਲੇ ਇਸ ਤਰ੍ਹਾਂ ਦੀਆਂ ਸਿਫਾਰਸ਼ਾਂ ਆ ਰਹੀਆਂ।
ਸਿਫਾਰਸ਼ ਆ ਰਹੀ ਹੈ ਵੀਰੇ।
ਤੇ
ਹੁਣ ਆਹ ਦੇਖੋ, ਆਹ ਆਸਟ੍ਰੇਲੀਆ ਜਾਣਾ, ਇਹ ਸੰਤ ਭਿੰਡਰਾਂ ਵਾਲੇ ਦੀ ਆਸਟ੍ਰੇਲੀਆ ਜਾਂਦੇ ਮੁੰਡੇ ਨੇ।
ਕੀ ਜਾਣਾ ਆ ਆ ਇਹ ਆਸਟ੍ਰੇਲੀਆ ਜਾਣਾ ਡਿਜ਼ਾਈਨ, ਇਹ ਬਣਾ ਕੇ ਜਾਣਾ ਹੈ ਕਾਸੇ ਤੇ ਕਿ
ਹਾਂ, ਇਹਦੇ ਤੋਂ ਨਾ ਨਾ ਇਹਦੀ ਸਿਰਫ ਆਪਾਂ ਨੇ ਉਹੀ ਭੇਜਣੀ ਹੈ ਫਾਈਲ, ਪੀ ਡੀ ਐਫ ਬਣਾ ਡਿਜ਼ਾਈਨ ਕਰਨਾ, ਕਢਾਈ ਉੱਥੇ ਕਰਾਉਣੀ ਉਹਨਾਂ ਨੇ।
ਤੁਸੀਂ ਡਿਜ਼ਾਈਨ ਭੇਜਣਾ? ਤੁਸੀਂ ਕਢਾਈ ਵੀ ਕਰ ਦਿੰਦੇ ਆ ਕਿ ਤੁਸੀਂ ਡਿਜ਼ਾਈਨ ਬਣਾਉਂਦੇ?
ਕਢਾਈ ਵੀ ਨਾ, ਕਢਾਈ ਵੀ ਕਰਦੇ ਆਪਾਂ। ਆਪਾਂ ਦੋ ਹਜ਼ਾਰ ਇੱਕੀ ਤੋਂ ਮਸ਼ੀਨ ਚਲਾ ਰਹੇ ਹਾਂ।
ਅੱਛਾ, ਤੁਸੀਂ ਕਢਾਈ ਵੀ ਕਰਦੇ ਆ।
ਹਾਂ,
ਆ ਆ ਜਿਵੇਂ ਆ ਤੁਸੀਂ ਕਢਾਈ ਕਰਕੇ ਬਣਾਤਾ, ਇਹਦੇ ਵਿੱਚ ਕਲਰਿੰਗ ਜਿਹੜੀ ਚੁਆਇਸ ਆ ਉਹ ਤੁਹਾਡੀ ਆਪਣੀ ਸੀਗੀ?
ਅਤੇ ਡਿਜ਼ਾਈਨ ਵੀ ਤਿਆਰ ਕਰਾਉਂਦੇ ਬਣਾਤਾ ਵੀਰੇ, ਆਪਣੀ ਚੁਆਇਸ ਆ, ਜੋ ਮਰਜ਼ੀ ਲਾ ਸਕਦੇ ਆਪਾਂ। ਵੈਸੇ ਸੌ ਸੋਫਟਵੇਅਰ 'ਚ ਵੀ ਸੈੱਟ ਹੋਏ ਨੇ ਜਿਹੜੇ ਜਿਹੜੇ ਕਲਰ ਲਾਉਣੇ ਆ। ਅਗਰ ਸੋਫਟਵੇਅਰ ਵਾਲੇ ਆਪਾਂ ਨੂੰ ਨਹੀਂ ਪਸੰਦ ਆਉਂਦੇ ਤਾਂ ਆਪਾਂ ਮਸ਼ੀਨ 'ਤੇ ਚੇਂਜ ਕਰ ਸਕਦੇ ਆਪਾਂ, ਉਹ ਚੇਂਜ ਕਰ ਸਕਦੇ ਹਾਂ ਮਸ਼ੀਨ 'ਤੇ।
ਹੂੰ, ਤਾਂ ਆਪਾਂ ਬਦਲ ਸਕਦੇ ਹਾਂ, ਆਪਾਂ ਮਸ਼ੀਨ ਤੇ ਵੀ ਚੇਂਜ ਕਰ ਸਕਦੇ ਹਾਂ, ਮਸ਼ੀਨ ਤੇ ਚੇਂਜ ਕਰ ਸਕਦੇ ਹਾਂ।
ਹਾਂਜੀ ਹਾਂਜੀ ਵੀਰੇ,
ਤੇ ਜੇ ਮੰਨ ਲਓ ਵੀ ਆਪਣੇ ਤੋਂ ਕੋਈ ਬੰਦਾ ਡਿਜ਼ਾਈਨ ਖਰੀਦਦਾ, ਆਪਣੇ ਕੋਲ ਪੈਕੇਜ ਕੀ ਕੀ ਰਹਿੰਦੇ ਆ?
ਹਾਂਜੀ ਵੀਰੇ।
ਵੀ ਇੱਕ ਤਾਂ ਸਿੰਗਲ ਸਿੰਗਲ ਡਿਜ਼ਾਈਨ ਹੋ ਗਿਆ।
ਸਿੰਗਲ ਵੀਰੇ, ਜਿੱਦਾਂ ਹੁਣ ਆਪਾਂ ਦੋ ਹਜ਼ਾਰ ਇੱਕੀ 'ਚ ਲਿਆਂਦੀ ਸੀ ਮਸ਼ੀਨ, ਅਤੇ ਪਹਿਲਾਂ ਡਿਜ਼ਾਈਨ ਤਿਆਰ ਕਰਾਉਂਦੇ ਸੀ ਜੀ ਕਦੇ ਦਿੱਲੀ ਤੋਂ, ਇੱਕ ਗੰਗਾ ਨਗਰ 'ਚੋਂ ਡਿਜ਼ਾਈਨਰ ਸੀਗਾ, ਉਹਨੂੰ WhatsApp 'ਤੇ ਫੋਟੋ ਭੇਜਣੀ, ਦੋ ਦੋ ਮਹੀਨੇ ਉਹਨੇ, ਦੋ ਦੋ ਦਿਨ ਉਹਨੇ ਚੈੱਕ ਨਹੀਂ ਕਰਨੀ, ਫਿਰ ਉਹਨੇ ਹਫ਼ਤਾ ਦਸ ਦਿਨ ਡਿਜ਼ਾਈਨ ਭੇਜਣ ਨੂੰ ਲਾਉਣਾ, ਕਿਉਂ ਕਿਸੇ ਦਾ ਡਿਪੈਂਡ ਸੀ ਨਾ, ਟਾਈਮ ਲੱਗਦਾ ਸੀ ਉਹਨੂੰ ਅਤੇ ਨਾ ਕਸਟਮਰ ਵੇਟ ਨਹੀਂ ਕਰਦਾ ਸੀਗਾ।
ਹੂੰ ਜੀ ਜੀ ਹਾਂਜੀ। ਹੂੰ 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 ਮੰਨ ਲਓ ਕਿਸੇ ਭੈਣ ਨੇ ਤੁਹਾਡੇ ਨਾਲ ਸੰਪਰਕ ਕਰ ਲਿਆ ਵੀ ਵੀਰੇ ਮੈਨੂੰ ਡਿਜ਼ਾਈਨ ਚਾਹੀਦੇ ਆ, ਆ ਸਾਰੇ ਚਾਹੀਦੇ ਆ।
ਮੰਨ ਲਾ ਹੁਣ। ਹਾਂਜੀ, ਇਹ ਸਾਰਾ ਪੈਕੇਜ ਮੰਨ ਲਓ ਇਹ ਤਾਂ ਬਹੁਤ ਆ ਵੀਰੇ, ਇਹ ਤਾਂ ਤਕਰੀਬਨ ਸਾਡੇ ਕੋਲ ਦੋ ਹਜ਼ਾਰ ਤਿੰਨ ਹਜ਼ਾਰ ਡਿਜ਼ਾਈਨ ਹੋਊਗਾ।
ਅੱਛਾ ਜੀ।
ਹਾਂ ਨਾ, ਇੰਨੀ ਲੋੜ ਨਹੀਂ, ਬਸ ਅਸੀਂ ਛੋਟੇ ਛੋਟੇ ਪੈਕੇਜ ਰੱਖੇ ਆ। ਜਿੱਦਾਂ ਹੁਣ ਪਹਿਲਾਂ ਮਸ਼ੀਨ ਲੈਂਦੀਆਂ ਨੇ, ਮਸ਼ੀਨ ਤਾਂ ਲੈ ਲਈ, ਮਸ਼ੀਨ ਚਲਾਉਣ ਵਾਸਤੇ ਆਪਣੇ ਕੋਲ ਡਿਜ਼ਾਈਨ ਵੀ ਚਾਹੀਦੇ ਨੇ।
ਜੀ ਹਾਂ,
ਆਪਾਂ ਘੱਟੋ ਘੱਟ ਪੰਜਾਹ ਡਿਜ਼ਾਈਨ ਵਾਲਾ ਪੈਕੇਜ ਰੱਖਿਆ, ਪੰਜਾਹ, ਸੌ, ਪੰਜ ਸੌ, ਹਜ਼ਾਰ।
ਅੱਛਾ ਜੀ।
ਹਾਂਜੀ,
ਬਈ ਉਹ ਉਹ ਪੈਕੇਜ ਆ।
ਪੈਕੇਜ ਨੇ।
ਮੰਨ ਲਓ ਮੰਨ ਲਓ ਵੀ ਭੈਣ ਕੋਈ ਪੈਕੇਜ ਪਵਾ ਕੇ ਲੈ ਗਈ ਤੁਹਾਡੇ ਤੋਂ ਪੈਨ ਡਰਾਈਵ 'ਚ, ਪੈਨ ਡਰਾਈਵ ਜਾਂਦਿਆਂ ਦੀ ਗਵਾਚ ਗਈ, ਫਿਰ?
ਹਾਂਜੀ, ਪੈਨ ਡਰਾਈਵ 'ਚ ਕੋਈ ਗੱਲ ਨਹੀਂ, ਆਪਣੇ ਕੋਲ ਨਾ ਰਜਿਸਟਰ ਹੋਊਗਾ, ਉਹ ਦੁਬਾਰੇ ਭੈਣ ਨੂੰ ਆਪਾਂ ਬਿਲਕੁਲ ਫ੍ਰੀ ਪਾ ਕੇ ਦੇਵਾਂਗੇ, ਲੇਕਿਨ ਪੈਨ ਡਰਾਈਵ ਉਹਨਾਂ ਦੀ ਹੋਊਗੀ ਦੂਜੀ ਵਾਰ।
ਹੂੰ ਹਾਂ, ਦੂਜੀ ਵਾਰ ਪੈਨ ਡਰਾਈਵ ਉਹਨਾਂ ਦੀ।
ਹਾਂ, ਜ਼ਰੂਰੀ ਨਹੀਂ ਵੀ ਉਹਦੀ ਗਵਾਚੀ, ਸਾਲ ਦੋ ਸਾਲ ਬਾਅਦ ਪੈਨ ਡਰਾਈਵ 'ਚ ਵਾਇਰਸ ਆ ਗਿਆ, ਡਾਟਾ ਕਰੈਸ਼ ਹੋ ਗਿਆ ਕਿਸੇ ਕਾਰਨ, ਫਿਰ ਵੀ ਪਵਾਉਣੀ ਆ ਲਾਈਫ ਟਾਈਮ, ਆਪਾਂ ਫਿਰ ਵੀ ਉਹਨੂੰ ਉਸੇ ਰੇਟ 'ਚ ਫ੍ਰੀ ਪਾ ਕੇ ਦੇਵਾਂਗੇ।
ਹਾਂ। ਹੂੰ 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 ਕਿਆ ਬਾਤ ਹੈ, ਕਿਆ ਬਾਤ ਹੈ, ਇਹ ਬਹੁਤ ਚੰਗੀ ਗੱਲ ਆ।
ਠੀਕ ਆ। ਹੋਈ ਆ ਨਾ ਵੀ ਇੱਕ ਵਾਰ ਪੈਸਾ ਲਾਇਆ ਬਾਰ ਬਾਰ ਕਿਰਤੀ ਆ, ਆਪਾਂ ਨੂੰ ਪਤਾ ਨਾਲ ਕਿਰਤੀ ਬੰਦੇ ਨੇ ਜੀ।
ਮੈਂ ਕਿਰਤੀ ਕਿਰਤੀ ਕਿਰਤ ਕਿਰਤੀ ਬੰਦੇ ਆ, ਕਿਰਤੀ ਬੰਦੇ ਆ, ਕਿਰਤੀ ਬੰਦੇ ਆ।
ਹੁਣ
ਮਤਲਬ ਹੁਣ ਡਿਜ਼ਾਈਨ ਦਾ ਤਾਂ ਮੈਂ ਐਂ ਪੁੱਛਾਂ ਹੀ ਨਾ ਵੀ ਕੀ ਬਣਾ ਸਕਦੇ ਆ, ਫੋਟੋ ਖਿੱਚੋ, ਭੇਜੋ ਤੇ ਬਣ ਗਿਆ।
ਭੇਜੋ, ਹਾਂ, ਜੋ ਮਰਜ਼ੀ ਤੁਹਾਡੀ ਚੋਇਸ, ਬਣਾਦਾ ਜੀ ਬੰਦੇ।
ਘੁਮਾਣ ਸਾਹਿਬ ਨੇ ਬਣਾਤਾ। ਹੁਣ ਹੁਣ ਘੁਮਾਣ ਸਾਹਿਬ ਥੋੜ੍ਹਾ ਜਿਹਾ ਮੈਨੂੰ ਸੌਫਟਵੇਅਰ ਬਾਰੇ ਦੱਸ ਦਿਓ।
ਸੋਫਟਵੇਅਰ ਦੇਖੋ
ਸੌਫਟਵੇਅਰ ਤੁਹਾਡੇ ਕੋਲੇ ਇਸ ਵਕਤ ਐਟ ਪ੍ਰੈਜ਼ੈਂਟ ਤਿੰਨ ਆ।
ਤਿੰਨ। ਹਾਂਜੀ ਵੀਰੇ।
ਇੱਕ ਸੌਫਟਵੇਅਰ ਆ, ਮੈਂ ਨਾਂ ਨਹੀਂ ਲਊਂਗਾ, ਇਸ ਕੰਪਿਊਟਰ ਦੇ ਵਿੱਚ ਪਿਆ।
ਹਾਂ, ਉਹ ਕੰਪਨੀ ਦਾ ਰੀਜਨਲ ਆ ਮਸ਼ੀਨ ਜਿਹੜਾ ਨਾਲ ਆਉਂਦਾ।
ਇੱਕ ਮਸ਼ੀਨ ਵਾਲਾ ਸੌਫਟਵੇਅਰ ਇਹ 'ਚ ਪਿਆ, ਇੱਕ ਸੌਫਟਵੇਅਰ ਉਹ ਆ ਜਿਹੜਾ ਮੇਰੇ ਭਾਣਜੇ ਵਾਲਾ।
ਹਾਂਜੀ, ਖਰੀਦਿਆ ਸੀ ਆਪਾਂ ਨੇ। ਹਾਂ,
ਬਾਈ ਇਮਾਨਦਾਰੀ ਨਾਲ ਫੇਲ ਆ ਫੇਲ ਕਹਿ ਦੀ, ਕਾਮਯਾਬ ਆ ਕਾਮਯਾਬ ਕਹਿ ਦੀ, ਸਸਤਾ ਸਸਤਾ ਕਹਿ ਦੀ, ਮਹਿੰਗਾ ਮਹਿੰਗਾ ਕਹਿ ਦੀ, ਠੀਕ ਹੈ ਨਾ?
ਠੀਕ ਹੈ।
ਇਮਾਨਦਾਰੀ ਨਾਲ ਦੱਸ ਦਿਓ ਵੀ ਤਿੰਨਾਂ ਦੇ ਵਿੱਚ ਇਹਨੂੰ ਤਾਂ ਬਾਹਰ ਕੱਢ ਦਈਏ ਤਾਂ ਕੁਝ ਕਰਦਾ ਨਹੀਂ।
ਇਹ ਤਾਂ ਬਾਹਰ ਕੱਢਦੇ ਤਾਂ ਕੁਛ ਨਹੀਂ, ਤਾਂ ਬਸ ਡਿਜ਼ਾਈਨ ਛੋਟਾ ਤੇ ਵੱਡਾ ਕਰਨ ਦੇ ਕੰਮ ਹੀ ਆਉਂਦਾ ਮਸ਼ੀਨ ਵਾਸਤੇ।
ਹਾਂ, ਆਹ ਦੋ ਰਹਿ ਗਏ ਕੰਪੈਰੀਜ਼ਨ, ਇਹ 'ਚ ਆਪਾਂ ਕੰਪਨੀ ਦਾ ਨਾਂ ਨਹੀਂ ਲਵਾਂਗੇ, ਉਹ ਗਲਤ ਹੋਊਗਾ।
ਆਹ ਦੋ ਰਹਿ ਗਏ। ਹਾਂਜੀ, ਕੰਪਨੀ ਦਾ। ਹਾਂਜੀ ਹਾਂਜੀ।
ਇਹਦੇ ਨਾਲ ਇਹਦੇ ਕੰਪੈਰੀਜ਼ਨ ਉਹ ਕਿਵੇਂ ਆ?
ਇਹਦੇ ਵਿੱਚ ਦੇਖੋ ਵੀਰੇ, ਜੇ ਆਪਣਾ ਡਿਜ਼ਾਈਨ ਤਿਆਰ ਕਰਨਾ, ਇੱਕ ਤਾਂ ਇਹ ਟਰੇਸ ਨਹੀਂ ਹੁੰਦਾ ਸੀਗਾ, ਡਰਾਇੰਗ ਆਪਾਂ ਨੂੰ ਖੁਦ ਕਰਨੀ ਪੈਂਦੀ ਸੀਗੀ, ਟਾਈਮ ਲੱਗਦਾ ਸੀ, ਸਫਾਈ ਨਹੀਂ ਆਉਂਦੀ ਸੀਗੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੱਕ ਇਹਦੇ ਵਿੱਚ ਕੀ ਆ, ਥੋੜ੍ਹਾ ਬਲ ਕੇ ਆਉਣਾ ਪੈਂਦਾ ਜੀ ਘੁੰਮ ਕੇ, ਉਹਦੇ ਵਿੱਚ ਸ਼ਾਰਟਕਟ ਦਿੱਤੇ ਹੋਇਆ, ਉਹਦੇ ਨਾਲ ਆਪਣੀ ਸਮੇਂ ਦੀ ਵੀ ਬਚਤ ਆ ਅਤੇ ਸਫਾਈ ਵੀ ਵੱਧ ਆ।
ਹੂੰ। ਅੱਛਾ ਜੀ, ਜੀ। ਮਤਲਬ ਕਹਿਣ ਤੋਂ ਭਾਵ ਇਹਦੇ 'ਚ ਜਿਹੜਾ ਡਰਾਇੰਗ ਮਾਸਟਰ ਪੂਰਾ ਉਹੀ ਕੰਮ ਕਰੂਗਾ, ਉਹਦੇ ਵਿੱਚ ਉਹ ਆਪਦੀ ਆਪ ਤੁਹਾਨੂੰ ਵਿੰਗੀਆਂ ਟੇਢੀਆਂ ਲਾਈਨਾਂ ਨੂੰ ਸਿੱਧੀਆਂ ਕਰਾ ਲੈਂਦਾ।
ਹਾਂਜੀ, ਉਹੀ ਕੰਮ ਕਰ ਸਕਦਾ। ਹਾਂ, ਉਹਦੇ ਵਿੱਚ ਨੋਟੀਫਿਕੇਸ਼ਨ ਵੀ ਆਊ, ਅਗਰ ਅਸੀਂ ਗਲਤ ਕਰ ਰਹੇ ਹਾਂ ਤਾਂ ਉਹ ਦੱਸੂਗਾ ਵੀ ਤੁਸੀਂ ਸ਼ੇਪ ਗਲਤ ਬਣਾ ਰਹੇ ਹੋ,
ਅੱਛਾ ਅੱਛਾ।
ਨੋਟੀਫਿਕੇਸ਼ਨ ਦਊਗਾ, ਅਗਲਾ ਪੜ੍ਹੂਗਾ ਤਾਂ ਉਹਨੂੰ ਚੇਂਜ ਕਰ ਸਕਦਾ।
ਹੂੰ। ਬਾਈ ਮੈਂ ਨਾ ਭਾਣਜੇ ਨੂੰ ਛੋਟੀ ਉਮਰ ਵਾਲੇ ਮੁਕਾਬਲੇ 'ਚ ਨੰਬਰ ਨਹੀਂ ਮੈਂ ਤੁਹਾਡੇ ਤੋਂ ਦਵਾਉਣਾ ਚਾਹੁੰਦਾ। ਛੋਟੀ ਉਮਰ 'ਚ ਤਾਂ ਮੈਨੂੰ ਲੱਗਦਾ ਵੀ ਇੰਡੀਆ ਦੇ ਵਿੱਚ ਮੇਰਾ ਚੈਲੰਜ ਹੋਊਗਾ ਵੀ ਸ਼ਾਇਦ ਓਡੀ ਉਮਰ ਦਾ ਬੱਚਾ ਕੋਈ ਸੌਫਟਵੇਅਰ ਇੰਜੀਨੀਅਰ ਨਹੀਂ ਹੋਊਗਾ।
ਨਹੀਂ, ਹਾਂਜੀ,
ਇੱਕ ਵੱਡੇ ਸੌਫਟਵੇਅਰਾਂ ਦੇ ਮੁਕਾਬਲੇ ਕਿੰਨੇ ਨੰਬਰ ਦੇਵੋਗੇ ਸੌ 'ਚੋਂ?
ਸੌ ਚੋਂ ਵੀਰੇ ਸੌ ਹੀ ਆ ਏਜ ਦੇ ਹਿਸਾਬ ਨਾਲ, ਕਿਉਂਕਿ ਜਿਹੜਾ ਆਹ ਚੀਜ਼ ਉਹਨੇ ਛੋਟੀ ਉਮਰ 'ਚ ਕਰਤੀ, ਆਹ ਇਹ 'ਚ ਕਰ ਨਹੀਂ ਸਕਦਾ ਹੁੰਦਾ ਜਵਾਕ,
ਹਾਂ। ਹੂੰ ਹੂੰ।
ਹੈ ਨਾ।
ਨਹੀਂ, ਇਹ 'ਚ ਕੋਈ ਸ਼ੱਕ ਵਾਲੀ ਗੱਲ।
ਕਿਉਂਕਿ ਜਿੱਦੇ ਅਸੀਂ ਪਹਿਲੇ ਦਿਨ ਗਏ ਸੀ ਵੀ ਰਿਸਕ ਲੈਤੇ ਸੀ, ਵੀ ਡਰਦੇ ਸੀਗੇ, ਮਨ 'ਚ ਡਰ ਹੈਗਾ ਸੀ, ਸੱਚੀ ਗੱਲ ਆ ਵੀ ਪਤਾ ਨਹੀਂ ਆਪਣਾ ਪੈਸਾ ਖਰਾਬ।
ਹੂੰ। ਮੈਂ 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 ਤੁਹਾਨੂੰ, ਤੁਹਾਡੀ ਮੇਰੇ ਨਾਲ ਗੱਲ ਹੋਈ, ਮੈਂ ਤੁਹਾਨੂੰ ਕੀ ਕਿਹਾ?
ਹਾਂਜੀ
ਮੈਂ ਕਿਹਾ ਵੀ ਵੀਰੇ ਤੂੰ ਬੱਚਾ ਸਮਝ ਕੇ ਆ ਜਾ, ਤੇਰੇ ਮਨ ਨਾ ਲੱਗੀ ਗੱਲ ਪੈਸੇ ਆਪਦੇ ਵਾਪਸ, ਤੇਰਾ ਸੌਫਟਵੇਅਰ ਨਾ ਚੱਲਿਆ ਪੈਸੇ ਵਾਪਸ, ਤੈਨੂੰ ਪੰਜਾਂ ਦਿਨਾਂ ਬਾਅਦ ਲੱਗਿਆ ਕਿ ਪੈਸੇ ਖਰਾਬ ਹੋ ਗਏ ਪੈਸੇ ਵਾਪਸ, ਹਨਾ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਫਿਰ ਤੁਹਾਡਾ ਮਨ ਜਾ ਖੜਿਆ ਵੀ ਹਾਂ ਯਾਰ ਮੂਹਰੇ ਕੋਈ ਬੰਦਾ ਤਾਂ ਹੈਗਾ ਨਾ ਬੈਠਾ ਸੁਣਨ ਵਾਲਾ, ਹਨਾ?
ਮਨ ਖੜਿਆ ਬੰਦਾ ਹੈਗਾ ਤਾਂ, ਹਾਂਜੀ ਹਾਂਜੀ, ਹਾਂ, ਮੇਰੇ ਸੁਣਨ ਵਾਲਾ ਹੈਗਾ, ਬੱਚੇ ਦਾ ਕਿਆ ਲੜਾਂਗੇ।
ਵੀ ਬੱਚੇ ਦਾ ਕੀ ਹੈ ਯਾਰ, ਬੱਚੇ ਨਾਲ ਕਿਹੜਾ ਲੜਾਂਗੇ, ਹਨਾ?
ਹਾਂਜੀ ਹਾਂਜੀ।
ਪਰ ਜਦੋਂ ਬਾਈ ਤੁਸੀਂ ਜਾ ਕੇ ਬੱਚੇ ਨੂੰ ਮਿਲੇ ਉਦੋਂ ਕਿਵੇਂ ਲੱਗਿਆ ਤੁਹਾਨੂੰ ਜਾ ਕੇ ਵੀ ਯਾਰ ਕੀ ਚੀਜ਼ ਹੈ ਇਹ?
ਉਦੋਂ ਹੋ ਗਿਆ ਸੀ ਸਾਨੂੰ ਵਿਸ਼ਵਾਸ, ਜਦੋਂ ਬੱਚੇ ਦਾ ਸੋਫਟਵੇਅਰ ਦੇਖਿਆ, ਉਹਨੇ ਚਲਾ ਕੇ ਦਿਖਾਇਆ, ਸ਼ਾਰਟਕੱਟ ਦੇਖੇ, ਕਿਉਂਕਿ ਆਪਾਂ ਇਹਨੂੰ ਯੂਜ ਕਰਦੇ ਸੀ, ਤਿਆਰ ਕਰਿਆ ਹੋਇਆ ਸੀਗਾ ਪਹਿਲਾਂ ਹੀ, ਮੈਨੂੰ ਪਤਾ ਸੀਗਾ, ਕਿਉਂਕਿ ਇਹ 'ਚ ਟਾਈਮ ਲੱਗਦਾ ਸੀਗਾ, ਉਦੋਂ ਮਾੜੀ ਤਸੱਲੀ ਹੋ ਗਈ ਸੀ।
ਜੀ। ਹੂੰ ਹੂੰ।
ਫਿਰ ਜਦੋਂ ਆਪਾਂ ਪਵਾ ਕੇ ਘਰ ਆਏ, ਦੋ ਦਿਨ ਇਸਤੇਮਾਲ ਕੀਤਾ, ਫਿਰ ਤਾਂ ਮੈਂ
ਫਿਰ ਫਿਰ ਇੱਕ ਗੱਲ ਮੈਨੂੰ ਹੋਰ ਦੱਸਿਓ ਵੀ ਬੰਦੇ ਦੀ ਸੁਣਵਾਈ ਕਿੰਨੀ ਕੁ ਆ, ਵੀ ਜਦੋਂ ਫੋਨ ਕਰਦਾ ਤੁਹਾਡੇ ਗੱਲ ਚੱਕਦਾ ਸੁਣ ਸੁਣ
ਸਾਨੂੰ ਮੰਨ ਲਾ ਦੋ ਤੀਜੀ ਵਾਰ 'ਚ ਫੋਨ ਕਰ ਲੈਣਾ, ਹੁਣ ਕਰੂੰ ਮੈਂ, ਉਹਨੇ ਚੱਕ ਲੂਗਾ, ਕਹੂਗਾ ਹਾਂ ਵੀਰੇ ਦੱਸੋ ਕੀ ਆ।
ਤੇ ਤੁਹਾਨੂੰ ਗੱਲ ਸਮਝਾ ਪਾਉਂਦਾ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ?
ਸਮਝਾਉਂਦਾ ਦੋ ਤਰੀਕੇ ਦੇਖੋ, ਵੀਡੀਓ ਕਾਲ 'ਤੇ ਵੀ ਸਮਝਾ ਦਿੰਦਾ ਉਹ, ਇੱਕ ਐਨੀ ਡਿਸਕ ਐਨੀ ਡਿਸਕ 'ਤੇ ਵੀ ਦੱਸ ਦਿੰਦਾ ਉਹ ਸਾਰੀ ਚੀਜ਼, ਕਿਉਂਕਿ ਉਹ ਐਨੀ ਡਿਸਕ 'ਤੇ ਆਪਣੀ ਜਿਹੜੀ ਸਕਰੀਨ ਆ ਨਾ ਦੂਜੇ ਕੰਪਿਊਟਰ ਨਾਲ ਸ਼ੇਅਰ ਹੋ ਜਾਂਦੀ।
ਹੂੰ। ਠੀਕ ਆ, ਸੇਂਝੀ ਹੋ ਜਾਂਦੀ ਆ।
ਹਾਂ, ਉਹ ਉੱਥੇ ਬੈਠਾ ਉਹ ਕੁਛ ਵੀ ਕਰੀ ਜਾ ਸਕਦਾ, ਆਪਾਂ ਨੂੰ ਆਪਾਂ ਨੂੰ ਇੱਥੇ ਦਿਖੂਗਾ ਵੀ ਉਹ ਕੀ ਕਰ ਰਿਹਾ।
ਠੀਕ, ਕੀ ਕਰ ਰਿਹਾ ਤੇ ਉਹ ਤੁਹਾਨੂੰ ਉੱਥੇ ਬੈਠਾ ਵੀ ਸਮਝਾ ਦਿੰਦਾ, ਕਲਾਸ ਲੈ ਲੈਂਦਾ ਜੇ ਕੋਈ ਪ੍ਰੋਬਲਮ ਆਉਂਦੀ ਆ।
ਸਰ ਉੱਥੋਂ ਬੈਠਾ ਵੀ ਸਮਝਾਉਂਦਾ। ਹਾਂਜੀ ਹਾਂਜੀ, ਉੱਥੋਂ ਵੀ ਜੇ ਕੋਈ ਪ੍ਰੋਬਲਮ ਆਉਂਦੀ ਆ।
ਪਰ ਮੈਂ ਕਿਉਂਕਿ ਤੁਸੀਂ ਨਾ ਸੌਫਟਵੇਅਰ ਪੁਰਾਣਾ ਚਲਾਉਂਦੇ ਸੀ ਕਰਕੇ ਤੇ ਤੁਹਾ ਤੁਸੀਂ ਵੈਸੇ ਮਾਲਕ ਦੀ ਕਿਰਪਾ ਨਾਲ ਬਹੁਤ ਮਾਹਰ ਆ।
ਹਾਂਜੀ।
ਉਹ ਫੋਟੋ ਦੁਬਾਰਾ ਚੱਕੀ ਚੱਕੀ ਬਾਈ, ਆਹ ਚੀਜ਼ ਨੂੰ ਆਹ ਚੀਜ਼ ਨਾ ਵੀਰੇ ਨੇ ਸੌਫਟਵੇਅਰ ਲੈਣ ਤੋਂ ਚੌਥੇ ਦਿਨ ਮੈਨੂੰ WhatsApp ਕਰਤੀ ਸੀ।
ਅੱਛਾ, ਹਾਂ, ਚੌਥੇ ਕੁ ਦਿਨ ਇਹ ਤਿਆਰ ਕਰੀ ਸੀ ਵੀਰੇ ਆਪਾਂ ਨੇ।
ਚੌਥੇ ਦਿਨ ਤੁਸੀਂ ਮੈਨੂੰ WhatsApp ਕਰਤੀ ਸੀਗੀ ਕਿ ਸੁਖਜਿੰਦਰ ਮੈਂ ਆਹ ਬਣਾਤਾ, ਵੀਰੇ, ਜੇ ਆਹ ਹੀ ਚੀਜ਼ ਹੋਰ ਸੌਫਟਵੇਅਰ 'ਚ ਬਣਾਉਣੀ ਹੋਵੇ ਕਿੰਨੇ ਚਿਰ 'ਚ ਬਣੂਗੀ?
ਹਾਂਜੀ ਹਾਂਜੀ, ਹਾਂ ਹਾਂ ਬਹੁਤ ਔਖਾ ਵੀਰੇ, ਘੱਟੋ ਘੱਟ ਇਹ 'ਚ ਦੋ ਦਿਨ ਦਾ ਟਾਈਮ ਲੱਗੂ। ਬਹੁਤ ਬਰੀਕੀ 'ਚ ਕਰਨੀ ਪਊਗੀ ਹਰ ਚੀਜ਼, ਕੱਲੀ ਕੱਲੀ ਚੀਜ਼ ਦੇਖਿਆ। ਦੇਖੋ ਇਹ 'ਚ ਹਰ ਚੀਜ਼ ਲੱਗੀ ਹੋਈ ਆ, ਕਲੰਗੀ ਦੇਖੋ, ਹੀਰਾ ਲੱਗਿਆ ਹੋਇਆ ਨਾ, ਸਾਰਾ ਕੁਛ।
ਹਾਂ, ਕਲਗੀ ਤੱਕ ਸਾਰਾ ਕੁਛ,
ਜਿਹੜੀ ਚੀਜ਼ ਦੇਖੋਗੇ ਇੱਕ ਇੱਕ ਬਰੀਕੀ ਚੀਜ਼ ਠੀਕ ਹੋਇਆ ਨਾ, ਸਾਰਾ ਕੁਛ ਦੇਖਿਆ,
ਤੀਰ ਬਣਿਆ ਹੋਇਆ, ਹੱਥ ਉਂਗਲਾਂ ਮਹਾਰਾਜਾ ਸਾਹਿਬ ਦੀਆਂ, ਇੱਕ ਇੱਕ ਚੀਜ਼ ਬਣੀ ਹੋਈ ਹੈ, ਇੱਕ ਇੱਕ ਚੀਜ਼ ਬਣੀ ਹੋਈ ਆ।
ਇੱਕ ਇੱਕ ਚੀਜ਼ ਬਣੀ ਆ।
ਤੇ ਇਹ ਸੌਫਟਵੇਅਰ ਦੇ ਵਿੱਚ ਦੋ ਦਿਨ ਦੇ ਮੁਕਾਬਲੇ ਕਿੰਨਾ ਟਾਈਮ ਲੱਗਿਆ?
ਇਹ ਤਕਰੀਬਨ ਤਿੰਨ ਚਾਰ ਕੁ ਘੰਟਿਆਂ 'ਚ ਕਰਤਾ ਸੀ ਮੈਂ।
ਮਤਲਬ ਦੋ ਦਿਨ ਦੇ ਮੁਕਾਬਲੇ ਤਿੰਨ ਚਾਰ ਘੰਟੇ, ਠੀਕ ਹੈ ਕਿ ਨਹੀਂ?
ਸਭ ਤੋਂ ਵਧੀਆ ਇਹ 'ਚ ਕੀ ਪੰਜਾਬੀ ਫੌਂਟ ਆ ਆਪਣਾ।
ਹੂੰ, ਅੱਛਾ, ਪੰਜਾਬੀ ਫੌਂਟ ਚੱਕਦਾ
ਹਾਂਜੀ, ਹਾਂ, ਫੌਂਟ ਚੱਕਦਾ ਸੋਫਟਵੇਅਰ।
ਸੌਫਟਵੇਅਰ ਸਭ ਤੋਂ।
ਪੰਜਾਬੀ 'ਚ ਆਪਾਂ ਕੁਛ ਵੀ ਲਿਖਣਾ ਲਿਖ ਸਕਦੇ। ਹੁਣ ਜਿਵੇਂ ਇਹ ਨੇ, ਇਹ ਬਾਹਰ ਦੇ ਨੇ ਕੰਪਨੀ, ਇਹਦੇ 'ਚ ਇੰਗਲਿਸ਼ ਹੀ ਹੁੰਦੀ ਆ, ਇਹਦੇ ਵਿੱਚ ਪੰਜਾਬੀ ਆ।
ਹੂੰ, ਇਹ ਪੰਜਾਬੀ ਬੰਦੇ ਦਾ ਬਣਾਇਆ ਹੋਇਆ ਕਰਕੇ ਪੰਜਾਬੀ ਪੰਜਾਬੀ ਫੌਂਟ ਚੱਕਦਾ, ਜਿਹੜੀ ਸਭ ਤੋਂ ਵੱਡੀ ਗੱਲ ਆ, ਪੰਜਾਬੀ ਫੌਂਟ ਚੱਕਦਾ, ਹਰੇਕ ਮਸ਼ੀਨ 'ਚ ਚੱਲੂਗਾ।
ਪੰਜਾਬੀ ਹੁੰਦੇ ਆ, ਪੰਜਾਬੀ 'ਚ ਕੁਛ ਵੀ ਲਿਖ ਸਕਦੇ, ਪੰਜਾਬੀ ਫੌਂਟ ਚੱਕ ਲੈਂਦਾ, ਠੀਕ ਹੈ। ਹਰੇਕ 'ਚ ਚੱਲੂਗਾ,
ਹਾਂ, ਵੀ ਮਤਲਬ ਜਿਹੜਾ ਡਿਜ਼ਾਈਨ ਬਣ ਗਿਆ ਉਹ ਦੁਨੀਆ ਦੀ ਹਰੇਕ ਮਸ਼ੀਨ 'ਚ ਚੱਲੂਗਾ।
ਹਰੇਕ ਚੱਲੂਗਾ। ਬਾਕੀ ਦੀ ਸੋਫਟਵੇਅਰ ਦੀ ਹੋਰ ਦੀ ਆਪਣਾ ਮੰਨ ਲਾ ਕੰਮ ਕਰਦੇ ਕਰਦੇ ਪੀ ਸੀ ਡਾਊਨ ਹੋ ਗਿਆ, ਬੈਟਰੀ ਆਫ ਹੋ ਗਿਆ, ਤਾਂ ਉਹ ਆਟੋਮੈਟਿਕ ਕੀ ਸੇਵ ਕਰ ਲੂਗਾ,
ਹੂੰ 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 ਹੂੰ
ਠੀਕ ਆ, ਆਪਣੀ ਮਿਹਨਤ ਖਰਾਬ ਨਹੀਂ ਜਾਂਦੀ। ਹੁਣ ਇਹ 'ਚ ਜੇ ਆਪਾਂ ਕੰਮ ਕਰਦੇ ਕਰਦੇ ਬੰਦ ਹੋ ਗਿਆ, ਸਾਰਾ ਡਾਟਾ ਡਿਲੀਟ ਹੋ ਜਾਊਗਾ।
ਹਾਂ, ਤਾਂ ਡਾਟਾ ਡਿਲੀਟ ਗਿਆ, ਉਹ ਸਿਰਫ ਪੰਜ ਸੈਕਿੰਡ ਦਾ ਡਿਲੀਟ ਹੋਊਗਾ।
ਹਾਂ, ਉਹ 'ਤੇ ਆਪਾਂ ਟਾਈਮ ਲਾ ਸਕਦੇ ਵੀ ਪੰਜ ਮਿੰਟ ਦੀ, ਇੱਕ ਮਿੰਟ ਦੀ, ਦਸ ਮਿੰਟ ਦੀ ਵੀ, ਜਿੰਨੀ ਵੀ ਸੇਵ ਕਰਨੀ ਆਪਾਂ ਉਹ ਟਾਈਮ ਲਾ ਕੇ ਰੱਖ ਸਕਦੇ ਆਪਾਂ।
ਹੂੰ ਹੂੰ ਹਾਂ, ਜੇ ਘੱਟ ਤੋਂ ਘੱਟ ਤੁਸੀਂ ਕਰਨਾ ਤਾਂ ਪੰਜ ਸੈਕਿੰਡ ਦਾ ਡਿਲੀਟ ਹੋਊਗਾ। ਪੰਜ ਸੈਕਿੰਡ ਚੋਂ ਵੀ ਤਿੰਨ ਸੈਕਿੰਡ ਜਾਂ ਦੋ ਸੈਕਿੰਡ ਹੀ ਹੋਊਗਾ।
ਹਾਂਜੀ
ਹਰ ਪੰਜ ਸੈਕਿੰਡ ਬਾਅਦ ਡਾਟਾ ਸੇਵ ਕਰੀ ਜਾਂਦਾ ਆਪੇ ਹੀ ਉਹ।
ਹਾਂ ਹਾਂ, ਮੰਨ ਲਾ ਆਪਾਂ ਇੱਕ ਘੰਟੇ ਦੀ ਮਿਹਨਤ ਲਾਈ ਆ ਤਾਂ ਉਹ 'ਚੋਂ ਦੋ ਤਿੰਨ ਕੁ ਸੈਕਿੰਡ ਆਪਾਂ ਨੂੰ ਦੁਬਾਰੇ ਲਾਉਣੇ ਪੈਣਗੇ, ਵੀ ਪੂਰੀ ਮਿਹਨਤ ਖਰਾਬ ਨਹੀਂ ਜਾਊਗੀ।
ਹਾਂ, ਦੋ ਤਿੰਨ ਸੈਕਿੰਡ ਹੀ, ਹਾਂ, ਸਾਰੀ ਮਿਹਨਤ ਨਹੀਂ ਖਰਾਬ ਜਾਊਗੀ।
ਹਾਂ, ਇਹ 'ਚ ਸਾਰੀ ਹੋ ਜਾਊਗੀ।
ਹਾਂ, ਪਰ ਮੈਂ ਹੁਣ ਫੇਰ ਆਪਦੇ ਭਾਣਜੇ ਦੀ ਐਡ ਜ਼ਿਆਦਾ ਕਰੀ ਜਾਂਦਾ, ਮੈਨੂੰ ਐਂ ਲੱਗਦਾ ਵੀ ਇਹ 'ਚ ਜ਼ਿਆਦਾ ਹੋਈ ਜਾਂਦੀ ਉਹਦੀ, ਹਨਾ। ਪਰ ਮੈਂ ਤੁਹਾਨੂੰ ਕਹਿਣਾ ਕਿ ਵੀਰੇ ਕੋਲ ਵੈਸੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਗੱਲ, ਇਹ ਵੀਰਾ ਇੱਕ ਇਹੋ ਜਿਹਾ ਇਨਸਾਨ ਆ ਯਾਰ, ਕਿਰਤੀ ਬੰਦਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਵੀਰਾ ਸਾਨੂੰ ਪੈਸੇ ਜਿੰਨੇ ਦਿੱਤੇ ਉਸ ਤੋਂ ਮੈਂ ਪਹਿਲੀ ਵੀਡੀਓ 'ਚ ਵੀ ਕਹਿ ਕੇ ਗਿਆ, ਕਿਹਾ ਕਿ ਇੱਕ ਸੱਜਣ ਇਹੋ ਜਿਹਾ ਆਇਆ ਜਿਹੜਾ ਜਿੰਨੇ ਪੈਸੇ ਕਹੇ ਉਸ ਤੋਂ ਦਸ ਹਜ਼ਾਰ ਐਕਸਟਰਾ ਦੇ ਕੇ ਆਇਆ।
ਦੇਖੀ ਸ਼ਾਮ ਵੀਰ ਆਪਾਂ ਨੇ ਵੀਡੀਓ ਦੀ
ਮਤਲਬ ਮਿਹਨਤ ਵਾਲੇ ਦਾ ਕਦਰਦਾਨ ਕਿੱਡਾ ਉਹ, ਮਤਲਬ ਸਾਨੂੰ ਪਤਾ ਵੀ ਉਹ ਸਾਡੇ ਕੋਲੇ ਉਹ ਦਸ ਹਜ਼ਾਰ ਤੋਂ ਵੀ ਵੱਧ ਬਣ ਜਾਣਾ ਉਹ ਚੀਜ਼ ਨੇ ਬਾਈ, ਮਤਲਬ ਕਿਉਂਕਿ ਤੁਸੀਂ ਸਾਨੂੰ ਚੀਜ਼ ਹੀ ਇਹੋ ਜਿਹੀ ਦੇ ਆਏ। ਤੇ ਪਰ ਇਹ ਵੀਰੇ ਤੋਂ ਤੁਸੀਂ ਨਾ ਕੋਈ ਵੀ ਡਿਜ਼ਾਈਨ, ਇਹ ਵੀਰੇ ਦੀ ਘੱਟੋ ਘੱਟ ਦਸ ਬਾਰਾਂ ਸਾਲ ਦੀ ਮਿਹਨਤ ਆ, ਇੰਨੇ ਨੈਕਸਟ ਲੈਵਲ ਬਾਈ ਕੋਲੇ ਡਿਜ਼ਾਈਨ ਪਏ ਆ, ਨੈਕਸਟ ਲੈਵਲ ਜਾਇਜ਼ ਰੇਟਾਂ ਤੇ। ਕੋਈ ਵੀ ਭੈਣ, ਕੋਈ ਵੀ ਵੀਰ ਜਿਹੜਾ ਵੀ ਮਸ਼ੀਨ ਚਲਾਉਂਦਾ, ਦੁਨੀਆ ਭਰ ਦੀ ਕੋਈ ਵੀ ਮਸ਼ੀਨ ਚਲਾਉਂਦਾ, ਉਹ ਵੀਰੇ ਤੋਂ ਡਿਜ਼ਾਈਨ ਖਰੀਦਣੇ ਚਾਹੁੰਦਾ ਤਾਂ ਵੀਰੇ ਤੋਂ ਤੁਸੀਂ ਡਿਜ਼ਾਈਨ ਖਰੀਦਣ ਲਈ ਫੋਨ ਕਰਨਾ ਹੀ ਕਰਨਾ ਸੱਜਣੋ। ਤੁਸੀਂ ਇੱਕ ਵਾਰੀ ਬਾਈ ਤੋਂ ਸਲਾਹ ਲੈਣੀ ਲੈਣੀ ਆ, ਮਸ਼ੀਨ ਲੈ ਲਈ ਆ ਚਾਹੇ ਲੈ ਚੁੱਕੇ ਆ, ਚਾਹੇ ਤੁਸੀਂ ਪੁਰਾਣੇ ਚਲਾਉਂਦੇ ਆ, ਤਾਂ ਇੱਕ ਵਾਰ ਤੁਹਾਡੇ ਕੋਲੇ ਇੱਕ ਉਸ ਡਿਜ਼ਾਈਨਰ ਦਾ ਨੰਬਰ ਆ ਚੁੱਕਿਆ ਜਿਹੜਾ ਡਿਜ਼ਾਈਨਰ ਤੁਹਾਨੂੰ ਆਏ ਨਹੀਂਗਾ ਵੀ ਤੁਸੀਂ ਡਿਜ਼ਾਈਨ ਭੇਜਿਆ ਤੇ ਤਿੰਨ ਦਿਨ ਬੰਦੇ ਨੇ ਪਹਿਲਾਂ WhatsApp ਤੇ ਨੀਲੀਆਂ ਟਿੱਕੀਆਂ ਨਹੀਂ ਲੱਗੀਆਂ ਤੇ ਤਿੰਨ ਦਿਨ ਉਹ ਤੋਂ ਬਾਅਦ ਭੇਜਿਆ ਨਹੀਂ।
ਜੀ ਹਾਂ, ਭੇਜਿਆ ਨਹੀਂ।
ਉਹ ਕੰਮ ਨਹੀਂ। ਜੇ ਤੁਹਾਡਾ ਕੰਮ ਹੋ ਸਕਦਾ ਘੰਟੇ ਦੇ ਅੰਦਰ ਅੰਦਰ ਹੀ ਕਰਦੇ, ਜੇ ਘੰਟਾ ਨਹੀਂ ਤਾਂ ਦੂਜੇ ਦਿਨ ਤੁਹਾਨੂੰ ਆਊਟਪੁੱਟ ਮਿਲ ਜੂਗਾ।
ਟਾਈਮ ਦੇ ਦਾਂਗੇ ਵੀ ਇੰਨੇ ਚਿਰ 'ਚ ਬਣੂਗਾ। ਕਈ ਵਾਰ ਕੰਮ ਜ਼ਿਆਦਾ ਪਿਆ ਹੁੰਦਾ ਆਪਣੇ ਕੋਲ, ਲੱਗੇ ਹੁੰਦੇ ਆ, ਫਿਰ ਉਹਨੂੰ ਟਾਈਮ ਮਿਲ ਜੂਗਾ।
ਹੂੰ ਹਾਂ, ਇਹ ਬੰਦਾ ਇਹੋ ਜਿਹਾ ਬੰਦਾ, ਟਾਈਮ ਦਾ ਪਾਬੰਦ ਬੰਦਾ ਹੈ ਕਿ ਮਤਲਬ ਸਾਡੇ ਨਾਲ ਵੀ ਵੀਰੇ ਨੇ ਜਿਹੜੀ ਗੱਲ ਕੀਤੀ ਉਵੇਂ ਉਸ ਟਾਈਮ ਪਹੁੰਚ ਗਏ ਸਾਡੇ ਕੋਲੇ। ਜੋ ਪੈਸਿਆਂ ਦੀ ਗੱਲ ਕੀਤੀ ਵੀਰੇ ਨੇ ਸਾਨੂੰ ਇੱਕ ਰੁਪਈਆ ਘਟਾਇਆ ਨਹੀਂ, ਉਲਟਾ ਦਸ ਹਜ਼ਾਰ ਰੁਪਈਆ ਜਦੋਂ ਸਾਡਾ ਸੌਫਟਵੇਅਰ ਚੱਲ ਗਿਆ ਜ਼ਿਆਦਾ ਦਿੱਤਾ। ਮਤਲਬ ਇਹ ਸਾਡੇ ਲਈ ਸਾਡਾ ਪਹਿਲਾ ਗਾਹਕ ਸੀ, ਸਾਡੇ ਵਾਸਤੇ ਰੱਬ ਦਾ ਰੂਪ ਆ, ਸਾਡੇ ਪਰਿਵਾਰ ਦਾ ਹਿੱਸਾ ਯਾਰ ਇਹ ਬੰਦਾ। ਇਹ ਲਾਈਫ ਟਾਈਮ ਲਈ ਸਾਡੇ ਪਰਿਵਾਰ ਦਾ ਹਿੱਸਾ ਹੀ ਰਹੂਗਾ, ਇਹ ਸਾਡਾ ਪਰਿਵਾਰ ਹੀ ਰਹੂਗਾ, ਸਾਡਾ ਭਰਾ ਏ, ਕਿਉਂਕਿ ਇਹ ਬੰਦੇ ਨੇ ਸਾਨੂੰ ਮਤਲਬ ਖੜਾ ਕਰਨ 'ਚ ਸਾਡੇ ਪਰਿਵਾਰ ਨੂੰ ਸਾਡੀ ਇਹ ਮਦਦ ਆ। ਇਹਦਾ ਤਾਂ ਪੈਸਾ ਵੀ ਸਾਡੇ ਕੋਲ ਜਮਾਂ ਹੀ ਪਿਆ ਰਹੂਗਾ। ਇਹ ਤਾਂ ਕੱਲ੍ਹ ਨੂੰ ਕਹੂਗਾ ਕਿ ਮੈਨੂੰ ਲੋੜ ਆ, ਅਸੀਂ ਪੈਸੇ ਲੈ ਕੇ ਖੜਾਂਗੇ। ਮਤਲਬ ਇਸ ਬੰਦੇ ਨਾਲ ਤਾਂ ਸਾਡਾ ਰਿਸ਼ਤਾ ਉਸ ਲੈਵਲ ਦਾ ਬਣ ਗਿਆ। ਪਰ ਇਹ ਸੱਜਣ ਦੀ ਤਾਂ ਐਡ ਵੀ ਇੱਕ ਦੀ ਗੱਲ ਹੋਈ ਸੀਗੀ ਤੇ ਮੈਨੂੰ ਲੱਗਦਾ ਵੀ ਘੁਮਾਣ ਸਾਹਿਬ ਮੈਂ ਜਦੋਂ ਵੀ ਆਉਂਗਾ ਤੇ ਜਦੋਂ ਵੀ ਲੋੜ ਪਈ ਹੋਊਗੀ ਤੇਰੇ ਲਈ ਸਾਡੇ ਚੈਨਲ ਦੀ ਐਡਵਰਟਾਈਜ਼ਮੈਂਟ ਫ੍ਰੀ ਹੋਈ ਰਹੂਗੀ।
ਪੱਕਾ ਵੀਰੇ। ਠੀਕ ਹੈ ਵੀਰੇ। ਆਹ ਇੱਕ ਡਿਜ਼ਾਈਨ ਨੇ ਜਿਹੜੇ ਆਪਾਂ ਡਿਜ਼ਾਈਨ ਦੇਵਾਂਗੇ ਪੈਕੇਜ, ਉਹਦੇ ਨਾਲ ਇਹ ਬੁੱਕ ਦੇਵਾਂਗੇ ਤਾਂ ਕਿ ਉਹਨਾਂ ਨੂੰ ਡਿਜ਼ਾਈਨ ਤਿਆਰ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ ਕੁੜੀ ਨੂੰ।
ਜੀ ਠੀਕ
ਦੇਖੋ ਇਹ ਜਿਵੇਂ ਤੇ ਅਲੱਗ-ਅਲੱਗ ਬਣਾਏ ਹੋਏ ਨੇ, ਕਿਉਂਕਿ ਇਹਦੇ ਵਿੱਚ ਨੰਬਰਿੰਗ ਆ, ਆਹ ਨੰਬਰਿੰਗ ਕੀਤੀ ਹੋਈ ਹੈ ਵੀਰੇ।
ਠੀਕ ਹੈ ਜੀ। ਇਹਦੇ ਉੱਤੇ ਨੰਬਰਿੰਗ ਇਹਦੇ ਉੱਤੇ ਨੰਬਰਿੰਗ ਵੀ ਕੀਤੀ ਵੀ ਹੋਈ ਆ।
ਜਿੱਦਾਂ ਹੁਣ ਆਹ ਕੱਟ ਵਰਕ ਪਾਉਣਾ, ਇਹ ਨੰਬਰ ਦੱਬੋ, ਆਟੋਮੈਟਿਕ ਹੀ ਚੱਲੂਗਾ, ਕਿਉਂਕਿ ਹੁਣ ਪੰਜ ਸੌ ਜਾਂ ਹਜ਼ਾਰ ਡਿਜ਼ਾਈਨ ਦੇ ਵਿੱਚੋਂ ਡਿਜ਼ਾਈਨ ਲੱਭਣਾ ਬਹੁਤ ਔਖਾ ਸਿਲੈਕਟ ਕਰਾਉਣਾ, ਤੇ ਇਹਦੇ ਵਿੱਚ ਫਿਰ ਨੰਬਰ ਪਤਾ ਐਡ,
ਹਾਂ ਹੂੰ ਆ ਇਹ ਵੀਰੇ ਨੇ ਨਾ ਥੱਲੇ ਨੰਬਰ ਪਾਤੇ, ਤੁਸੀਂ ਆਹ ਨੰਬਰ ਦੱਬ ਦਿਓ ਕੰਪਿਊਟਰ ਦੇ ਵਿੱਚ ਜਾ ਕੇ, ਪੈਨ ਡਰਾਈਵ ਦੇ ਵਿੱਚ, ਤਾਂ ਉਹੀ ਡਿਜ਼ਾਈਨ ਚੱਕਿਆ ਜਾਊ।
ਹਾਂ, ਚਾਹੇ ਮਸ਼ੀਨ 'ਚ ਉਹੀ ਡਿਜ਼ਾਈਨ ਸਿਲੈਕਟ ਹੋ ਜਾਊਗਾ ਆਟੋਮੈਟਿਕ ਹੀ।
ਸਮਝ ਗਏ ਨਾ ਪ੍ਰੀਤ? ਕੋਡਿੰਗ ਕਰਤੀ, ਜਿਵੇਂ ਆਹ ਡਿਜ਼ਾਈਨ ਕਿਸੇ ਨੂੰ ਪਸੰਦ ਆ ਗਿਆ, ਉਹ ਕੀ ਕਰੇ, ਪੰਦਰਾਂ ਬਿਆਸੀ ਬਾਹਠ ਨੱਪ ਦੇ, ਉਹੀ ਡਿਜ਼ਾਈਨ ਆ ਜਾਊਗਾ।
ਕੋਡਿੰਗ, ਹਾਂਜੀ, ਉਹੀ ਡਿਜ਼ਾਈਨ ਆ ਜੂ ਮਸ਼ੀਨ 'ਚ।
ਹੂੰ ਹੂੰ
ਅਲੱਗ-ਅਲੱਗ ਫੋਲਡਰ ਬਣੇ ਹੋਏ ਨੇ ਇਹਨਾਂ ਦੇ ਵੀ ਕੋਈ ਇੰਨਾ ਜ਼ਿਆਦਾ ਉਹ ਨਹੀਂ, ਕਿਉਂਕਿ ਦੋ ਹਜ਼ਾਰ ਡਿਜ਼ਾਈਨਾਂ ਦੇ ਵਿੱਚੋਂ ਡਿਜ਼ਾਈਨ ਲੱਭਣਾ ਬਹੁਤ ਔਖਾ ਹੋ ਜਾਂਦਾ, ਉਲਝ ਜਾਂਦਾ ਬੰਦਾ।
ਹੂੰ ਹੂੰ ਅੱਛਾ, ਪੈਨ ਡਰਾਈਵ ਸਿੱਧੀ ਮਸ਼ੀਨ 'ਚ ਲੱਗ ਜਾਂਦੀ ਆ, ਤਾਂ ਮਸ਼ੀਨ ਦੇ ਵਿੱਚ ਆਹ ਡਿਜ਼ਾਈਨ ਪਾਉਣ ਵਾਸਤੇ ਅਸੀਂ ਸਤਾਰਾਂ ਸਤਾਨਵੇਂ ਪਚਵੰਜਾ ਨੱਪ ਦੇਣਾ, ਉਹੀ ਡਿਜ਼ਾਈਨ ਆ ਜਾਣਾ।
ਹਾਂਜੀ, ਫਿਰ ਸਿੱਧੀ ਲੱਗਾ ਆਹ ਉਹੀ ਡਿਜ਼ਾਈਨ ਆ ਜਾਊਗਾ। ਨਹੀਂ ਹੁਣ ਦੋ ਹਜ਼ਾਰ ਡਿਜ਼ਾਈਨ ਚੋਂ ਲੱਭਣਾ ਬਹੁਤ ਔਖਾ ਹੋਊ ਇਕੱਲਾ।
ਓਕੇ
ਉਹ ਗਾਂਹ ਬਹੁਤ ਕਰਨਾ ਔਖਾ ਸਕਰੀਨ, ਵਾਲੇ ਬਟਨ ਹੀ ਨਾ ਉੱਥੇ।
ਓਕੇ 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 ਵੀਰੇ ਠੀਕ ਆ। ਤੇ ਘੁਮਾਣ ਸਾਹਿਬ ਦਾ ਨੰਬਰ ਹੈ, ਘੁਮਾਣ ਸਾਹਿਬ ਦਾ ਜਿਹੜਾ ਪਿੰਡ ਹੈ ਇਹ ਬਿਲਕੁਲ ਭਵਾਨੀਗੜ੍ਹ ਦੇ ਕੋਲੇ ਆ, ਪਟਿਆਲੇ ਦੇ ਕੋਲੇ ਆ। ਵੈਸੇ ਤਾਂ ਪਿੰਡ ਪੁੱਛਣ ਦੀ ਤੁਹਾਨੂੰ ਲੋੜ ਨਹੀਂ। ਪਿੰਡ ਵੈਸੇ ਕਿਹੜਾ ਬਾਈ ਪਿੰਡ ਆ?
ਝਨੇੜੀ ਪਿੰਡ ਆ ਵੀਰੇ।
ਝਨੇ ਝਨੇਰੀ ਪਿੰਡ ਆ, ਝਨੇੜੀ ਝਨੇੜੀ ਪਿੰਡ ਆ, ਭਵਾਨੀਗੜ੍ਹ ਦੇ ਕੋਲੇ ਆ। ਪਰ ਇਹ ਤਾਂ ਕੰਮ ਫੋਨਾਂ ਤੇ ਹੋ ਜਾਂਦਾ ਹੁੰਦਾ, ਠੀਕ ਹੈ ਕਿ ਨਹੀਂ? ਇਹ ਤਾਂ ਫੋਨ ਤੇ ਤੁਸੀਂ ਪੈਸੇ ਪਾਉਣੇ ਆ, ਫੋਨ ਤੇ ਤੁਸੀਂ ਡਿਜ਼ਾਈਨ ਮੰਗਾ ਲੈਣਾ।
ਫੋਨ 'ਤੇ ਹੀ ਹੋ ਜਾਂਦਾ ਸਾਰਾ ਕੁਛ ਵੀਰੇ।
ਤੇ ਪਰ ਜੇ ਕਿਸੇ ਨੇ ਫਿਰ ਵੀ ਵੀਰੇ ਦੇ ਪਿੰਡ ਦੇ ਨੇੜੇ ਤੇੜੇ ਦਾ ਬਾਈ ਨਾਲ ਕੋਈ ਸਲਾਹ ਲੈਣੀ ਆ, ਬਾਈ ਨਾਲ ਤੁਸੀਂ ਸਲਾਹ ਕਰਨੀ ਆ ਵੀ ਮਸ਼ੀਨ ਖਰੀਦ ਰਹੇ ਆ, ਉਹ ਕਰਦੇ ਆ, ਤਾਂ ਉਹ ਵੀ ਚੱਕਰ ਦੇ ਵਿੱਚ ਕੋਈ ਟੈਨਸ਼ਨ 'ਚ ਪੈਣ ਦੀ ਲੋੜ ਨਹੀਂ। ਤੁਸੀਂ ਵੀਰੇ ਨਾਲ ਸਲਾਹ ਕਰ ਲਓ ਤੇ ਬਾਈ ਖੜਾ ਮਿਲੂਗਾ। ਜਿਉਂਦੇ ਰਹੋ।